ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਮੈਂ ਤੁਹਾਡਾ ਆਪਣਾ ਜਗਸੀਰ Rauke। ਸੋ ਦੋਸਤੋ, ਜਿਵੇਂ ਕਿ ਆਪ ਸਾਨੂੰ ਪਤਾ ਹੀ ਆ ਕਿ ਹਰ ਸਾਲ ਅ, ਕਬੱਡੀ ਕੱਪ ਕਰਵਾਇਆ ਜਾਂਦਾ ਨਿਹਾਲ ਸਿੰਘ ਵਾਲਾ। ਸੋ ਅੱਜ ਭਰਾ ਨੇ ਆਪਾਂ ਨੂੰ ਚੱਕਿਆ ਘਰੋਂ, ਬਾਈ ਸਵਰਨ ਆਸਟ੍ਰੇਲੀਆ। ਸੋ ਆਏ ਸੀ ਬਾਈ ਹੁਣੀ ਤੇ ਆਪਾਂ ਜਿਹੜਾ ਰਿਲੀਜ਼ ਕਰਨਾ ਹੈਗਾ ਔਰ ਸਤਾਰਾਂ ਤੇ ਅਠਾਰਾਂ ਫਰਵਰੀ ਆਪਣੀਆਂ ਡੇਟਾਂ ਏ, ਫਰਵਰੀ ਵੀਹ ਸੌ ਪੱਚੀ। ਸੋ ਆਪ ਸਭ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ। ਸਤਾਰਾਂ ਫਰਵਰੀ ਨੂੰ ਜਿਹੜੇ ਪਚੱਤਰ ਦੇ ਮੈਚ ਹੋਣਗੇ, ਗਹਿ ਗਾਡਾਂ ਟੀਮਾਂ ਪਹੁੰਚ ਰਹੀਆਂ, ਔਰ ਅਠਾਰਾਂ ਫਰਵਰੀ ਨੂੰ ਜਿਹੜੇ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ, ਤਿੰਨ ਖਿਡਾਰੀ ਬਾਹਰੋਂ ਆ। ਸੋ ਆਪ ਸਭ ਨੇ ਸਮੇਂ ਸਿਰ ਪਹੁੰਚ ਕੇ ਟੂਰਨਾਮੈਂਟ ਦੀ, ਇਸ ਕੱਪ ਦੀ ਰੌਣਕ ਨੂੰ ਵਧਾਉਣਾ ਹੈ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੀ ਆ ਕਿ ਨੌਜਵਾਨ ਬੜੇ ਉਤਸ਼ਾਹ ਨਾਲ ਗਰਾਊਂਡਾਂ ਦੇ ਵਿੱਚ ਆਉਂਦੇ ਆ। ਆਓ ਆਪਾਂ ਜਵਾਨੀ ਨੂੰ ਨਸ਼ਿਆਂ ਤੇ ਰੋਕੀਏ, ਇਦਾਂ ਦੇ ਭਰਾਵਾਂ ਦਾ ਜਿਹੜਾ ਸਾਥ ਦਈਏ ਜੋ ਆਪਣੇ ਦਸਾਂ ਨਹੁੰ ਦੀ ਨੇਕ ਕਮਾਈ ਦੇ ਵਿੱਚੋਂ ਹਰ ਸਾਲ ਦਸਵੰਧ ਕੱਢ ਕੇ ਸੋ ਆਪਣੇ ਨੌਜਵਾਨਾਂ ਦੇ ਲਈ, ਕਬੱਡੀ ਪਲੇਅਰਾਂ ਦੇ ਲਈ ਔਰ ਇਲਾਕੇ ਦੇ ਲਈ ਐਡਾ ਵੱਡਾ ਜਿਹੜਾ ਕੱਪ ਕਰਵਾਉਂਦੇ ਆ। ਸੋ ਮੈਂ ਧੰਨਵਾਦ ਕਰਦਾ ਸਮੁੱਚੇ ਨਗਰ ਪਿੰਡ Rauke ਕਲਾਂ ਵੱਲੋਂ ਬਾਈ ਸਵਰਨ ਆਸਟ੍ਰੇਲੀਆ ਔਰ ਸਾਡਾ ਬਾਈ ਧਾਮੀ ਆਸਟ੍ਰੇਲੀਆ, ਸਾਡੀ ਜ਼ਿੰਦਗੀ ਦੇ ਪਰਮ ਮਿੱਤਰ ਆ, ਬਚਪਨ ਦੇ ਆੜੀ ਆ ਸਾਡੇ। ਸੋ ਹਰ ਸਾਲ ਯਾਦ ਕਰਦੇ ਆ ਤੇ ਆਪਾਂ ਪਹੁੰਚੀਦਾ। ਸੋ ਹੁਣ ਅਸੀਂ ਜਾ ਰਹੇ ਆ, ਬਸ ਥੋੜੇ ਸਮੇਂ ਤੱਕ ਨਿਹਾਲ ਸਿੰਘ ਵਾਲੇ ਪਹੁੰਚਣਾ। ਤੇ ਆਪ ਸਭ ਨੂੰ ਇੱਕ ਵਾਰ ਫੇਰ ਬੇਨਤੀ ਆ ਕਿ ਆਪਾਂ ਇਸ ਟੂਰਨਾਮੈਂਟ ਦੀ, ਇਸ ਕੱਪ ਦੀ ਜਿਹੜੀ ਰੌਣਕ ਨੂੰ ਵਧਾਉਣਾ। ਇਹ ਹਰ ਸਾਲ ਜਿਹੜਾ ਭਰਾਵਾਂ ਵੱਲੋਂ ਸਮਰਪਿਤ ਕੀਤਾ ਜਾਂਦਾ ਸਾਡਾ ਇਹ ਬਹੁਤ ਹੀ ਸਤਿਕਾਰਯੋਗ ਜ਼ਿੰਦਗੀ ਦੇ ਪਰਮ ਮਿੱਤਰ ਸਵਰਗਵਾਸੀ ਸਰਦਾਰ ਗੁਰਪ੍ਰੀਤ ਸਿੰਘ, ਪੰਜਾਬ ਪੁਲਿਸ ਬਾਰੇ ਵਾਲਾ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਕੱਪ ਕਰਵਾਉਣੇ ਆ। ਸੋ ਭਰਾਵਾਂ ਨੇ ਜਿਹੜਾ ਯਾਦ ਰੱਖਿਆ, ਉਸ ਇਨਸਾਨ ਨੂੰ ਮਰਨ ਨਹੀਂ ਦਿੱਤਾ ਤੇ ਅਸੀਂ ਹਰ ਵਕਤ ਭਰਾਵਾਂ ਦੇ ਨਾਲ ਆ। ਸੋ ਮੈਂ ਧੰਨਵਾਦ ਕਰਦਾ। ਵੀਰ, ਕੁਛ ਕਹਿਣਾ ਚਾਹੁੰਦੇ ਆਸਟ੍ਰੇਲੀਆ?
ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਵੱਧ ਚੜ੍ਹ ਕੇ ਆਇਓ ਜੀ, ਟੂਰਨਾਮੈਂਟ 'ਚ ਹਿੱਸਾ ਪਾਇਓ। ਸਾਰਿਆਂ ਦਾ ਸਹਿਯੋਗ ਚਾਹੀਦਾ ਤੁਹਾਡਾ। ਧੰਨਵਾਦ ਜੀ, thank you.
ਸੋ ਬਹੁਤ ਧੰਨਵਾਦ ਬਾਈ ਸਵਰਨ ਆਸਟ੍ਰੇਲੀਆ। ਸੋ ਆਪ ਸਭ ਦੀਆਂ ਜਿਹੜੀਆਂ ਹਾਜ਼ਰੀਆਂ ਅਸੀਂ ਚਾਹੁੰਦੇ ਆ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਜਿਹੜਾ ਆਪਣਾ ਲਾਈਵ ਚੱਲੂਗਾ।
ਹਾਂਜੀ, ਤੇ ਸੈਵਨ ਸੀਜ਼
ਸੋ ਜਿਹੜਾ ਪਲੇਅਰਾਂ ਨੂੰ ਵਧੀਆ ਇਨਾਮ ਨਵਾਜੇ ਜਾ ਰਹੇ ਆ, ਬੈਸਟਾਂ ਨੂੰ ਇੱਕ ਲੱਖ ਦੇ ਜਿਹੜੇ ਪ੍ਰਾਈਜ਼ ਦਿੱਤੇ ਜਾ ਰਹੇ ਆ।
ਇੱਕ
ਸੋ ਬੜਾ ਵੱਡਾ ਕੱਪ ਹੋਣ ਜਾ ਰਿਹਾ ਔਰ ਹਰ ਸਾਲ ਕੁਛ ਨਾ ਕੁਛ ਨਵਾਂ ਹੁੰਦਾ ਏ, ਕੁਛ ਨਾ ਕੁਛ ਵੱਧਦਾ ਏ ਔਰ ਬਹੁਤ ਵਧੀਆ ਪਲੇਅਰ ਪਹੁੰਚਦੇ ਆ, ਟੂਰਨਾਮੈਂਟ ਦੀ ਰੌਣਕ ਨਿਭਾਉਂਦੇ ਆ। ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਸਤਾਰਾਂ ਅਠਾਰਾਂ ਫਰਵਰੀ ਵੀਹ ਸੌ ਪੱਚੀ ਕਬੱਡੀ ਕੱਪ।
ਸਿੰਗਰ ਵੀ।
ਬਾਕੀ ਮੈਂ ਅ, ਤੁਹਾਨੂੰ ਹੋਰ ਇੱਕ ਜਾਣਕਾਰੀ ਦੇਣੀ ਚਾਹੁੰਦਾ ਕਿ ਅਠਾਰਾਂ ਤਰੀਕ ਨੂੰ ਜਿੱਦੇ ਆਪਣੇ ਕਬੱਡੀ ਓਪਨ ਦੇ ਮੈਚ ਹੋ ਰਹੇ ਆ, ਨਾਲ ਨਾਲ ਦਰਸ਼ਕਾਂ ਦੇ ਮਨੋਰੰਜਨ ਦੇ ਲਈ ਔਰ ਪਿਆਰ ਵਧਾਉਣ ਦੇ ਲਈ ਸੋ ਸਾਡੇ ਜ਼ਿੰਦਗੀ ਦੇ ਪਰਮ ਮਿੱਤਰ ਬਾਈ Gill Rauta, ਉਹ ਵੀ ਤੁਹਾਨੂੰ ਜਿਹੜਾ ਇੱਥੇ ਮਿਲਣਗੇ। ਸੋ ਸੋ ਬਾਈ ਅਮਨ ਬਲਾਸਪੁਰ, ਉਹ ਵੀ ਹਾਜ਼ਰੀ ਭਰਨਗੇ। ਹੋਰ ਵੀ ਜਿਹੜੇ ਬਲੌਗਰ, ਯੂਟਿਊਬਰ, ਹੋਰ ਵੀ ਕਾਫੀ ਜਿਹੜੇ ਸਿੰਗਰ, ਸੋ ਇਸ ਟੂਰਨਾਮੈਂਟ ਦੀ ਰੌਣਕ ਵਧਾ ਰਹੇ ਆ। ਆਪ ਸਭ ਨੇ ਅਠਾਰਾਂ ਫਰਵਰੀ ਨੂੰ ਆ ਕੇ ਜਿਹੜਾ ਟੂਰਨਾਮੈਂਟ ਦੀ ਇਸ ਕੱਪ ਦੀ ਰੌਣਕ ਨੂੰ ਵਧਾਉਣਾ ਜੀ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦਾ ਨਾ ਬਾਈ, ਜੇ ਅਹ, ਜਿਹੜੀ ਕਲੀ ਹੁੰਦੀ ਹੈ, ਜੋ ਪ੍ਰਾਇਮਰ ਬਾਰਾਂ ਸੌ ਦੀ ਬਾਲਟੀ ਹੁੰਦੀ ਹੈ, ਉਹ ਤੀਹ ਲੀਟਰ ਪਾਣੀ ਪੈ ਜਾਂਦਾ ਵੀਹ। ਉਹ ਯਾਰ ਤੁਸੀਂ ਦਿਹਾੜੀਆਂ ਕਰੋ।